ਮੱਛੀ ਖਾਣ ਦੇ ਬਹੁਤ ਸਾਰੇ ਫਾਇਦੇ ਹਨ ਅਤੇ ਇਸ ਨੂੰ ਸਿਹਤ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਇਹ ਇੱਕ ਪੌਸ਼ਟਿਕ ਅਤੇ ਸਵਾਦੀ ਭੋਜਨ ਹੈ, ਖਾਸ ਕਰਕੇ ਜੇ ਇਸ ਨੂੰ ਸਹੀ ਢੰਗ ਨਾਲ ਪਕਾਇਆ ਜਾਵੇ। ਮੱਛੀ ਖਾਣ ਦੇ ਫਾਇਦੇ। ਓਮੇਗਾ ਤਿੰਨ ਫੈਟੀ ਐਸਿਡ ਦਾ ਸਰੋਤ। ਮੱਛੀ, ਖਾਸ ਤੌਰ ਤੇ ਸੈਲਮਨ, ਟੂਨਾ ਅਤੇ ਮੈਕਰਲ ਵਰਗੀਆਂ ਚਰਬੀ ਵਾਲੀਆਂ ਮੱਛੀਆਂ ਓਮੇਗਾ ਤਿੰਨ ਫੈਟੀ ਐਸਿਡ ਦਾ ਇੱਕ ਵਧੀਆ ਸਰੋਤ ਹੁੰਦੀਆਂ ਹਨ। ਇਹ ਦਿਮਾਗ ਦੀ ਸਿਹਤ, ਅੱਖਾਂ ਦੀ ਨਜ਼ਰ ਅਤੇ ਸਰੀਰ ਵਿੱਚ ਸੋਜਸ਼ ਨੂੰ ਘਟਾਉਣ ਲਈ ਬਹੁਤ ਜ਼ਰੂਰੀ ਹਨ। ਦਿਲ ਦੀ ਸਿਹਤ ਲਈ ਫਾਇਦੇਮੰਦ। ਮੱਛੀ ਵਿੱਚ ਮੌਜੂਦ ਓਮੇਗਾ ਤਿੰਨ ਫੈਟੀ ਐਸਿਡ ਦਿਲ ਦੀਆਂ ਬਿਮਾਰੀਆਂ ਦੇ ਜੋਖਮ ਨੂੰ ਘਟਾਉਂਦੇ ਹਨ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦੇ ਹਨ ਅਤੇ ਖੂਨ ਵਿੱਚ ਚਰਬੀ, ਟ੍ਰਾਈਗਲਿਸਰਾਈਡਸ ਦੇ ਪੱਧਰ ਨੂੰ ਘੱਟ ਕਰਦੇ ਹਨ। ਪ੍ਰੋਟੀਨ ਦਾ ਭਰਪੂਰ ਸਰੋਤ। ਮੱਛੀ ਉੱਚ ਗੁਣਵੱਤਾ ਵਾਲੇ ਪ੍ਰੋਟੀਨ ਦਾ ਇੱਕ ਉੱਤਮ ਸਰੋਤ ਹੈ, ਜੋ ਮਾਸਪੇਸ਼ੀਆਂ ਦੀ ਮੁਰੰਮਤ ਅਤੇ ਵਿਕਾਸ ਲਈ ਮਹੱਤਵਪੂਰਨ ਹੈ। ਵਿਟਾਮਿਨ ਅਤੇ ਖਣਿਜ। ਮੱਛੀ ਵਿੱਚ ਵਿਟਾਮਿਨ ਡੀ ਅਤੇ ਵਿਟਾਮਿਨ ਬੀ ਬਾਰਾਂ ਵਰਗੇ ਕਈ ਜ਼ਰੂਰੀ ਵਿਟਾਮਿਨ ਅਤੇ ਖਣਿਜ ਹੁੰਦੇ ਹਨ। ਇਹ ਆਇਰਨ, ਜ਼ਿੰਕ ਅਤੇ ਆਇਓਡੀਨ ਵਰਗੇ ਤੱਤਾਂ ਦਾ ਵੀ ਵਧੀਆ ਸਰੋਤ ਹੈ। ਮੱਛੀ ਬਣਾਉਣ ਦਾ ਸਹੀ ਤਰੀਕਾ। ਮੱਛੀ ਨੂੰ ਸਿਹਤਮੰਦ ਤਰੀਕੇ ਨਾਲ ਬਣਾਉਣ ਲਈ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਇੱਕ। ਸਹੀ ਮੱਛੀ ਦੀ ਚੋਣ। ਤਾਜ਼ੀ ਅਤੇ ਚੰਗੀ ਕੁਆਲਿਟੀ ਵਾਲੀ ਮੱਛੀ ਚੁਣੋ। ਕੋਸ਼ਿਸ਼ ਕਰੋ ਕਿ ਉਹ ਮੱਛੀ ਖਰੀਦੋ ਜਿਸ ਵਿੱਚ ਕੰਡੇ ਘੱਟ ਹੋਣ, ਤਾਂ ਜੋ ਖਾਣ ਵਿੱਚ ਆਸਾਨੀ ਹੋਵੇ। ਦੋ। ਮੈਰੀਨੇਟ ਕਰਨਾ। ਮੱਛੀ ਨੂੰ ਪਕਾਉਣ ਤੋਂ ਪਹਿਲਾਂ ਨਮਕ, ਨਿੰਬੂ ਦਾ ਰਸ, ਲਸਣ, ਅਦਰਕ ਅਤੇ ਮਸਾਲਿਆਂ ਨਾਲ ਮੈਰੀਨੇਟ ਕਰਨਾ ਬਹੁਤ ਜ਼ਰੂਰੀ ਹੈ। ਇਸ ਨਾਲ ਮੱਛੀ ਦਾ ਸਵਾਦ ਵੱਧਦਾ ਹੈ ਅਤੇ ਮਾੜੀ ਗੰਧ ਵੀ ਦੂਰ ਹੋ ਜਾਂਦੀ ਹੈ। ਤਿੰਨ। ਪਕਾਉਣ ਦਾ ਤਰੀਕਾ। ਗ੍ਰਿਲਿੰਗ ਜਾਂ ਬੇਕਿੰਗ, ਇਹ ਮੱਛੀ ਬਣਾਉਣ ਦੇ ਸਭ ਤੋਂ ਸਿਹਤਮੰਦ ਤਰੀਕੇ ਹਨ। ਤੁਸੀਂ ਥੋੜ੍ਹਾ ਜਿਹਾ ਤੇਲ ਲਗਾ ਕੇ ਮੱਛੀ ਨੂੰ ਓਵਨ ਵਿੱਚ ਬੇਕ ਕਰ ਸਕਦੇ ਹੋ ਜਾਂ ਗ੍ਰਿਲ ਕਰ ਸਕਦੇ ਹੋ। ਇਸ ਨਾਲ ਮੱਛੀ ਦੇ ਕੁਦਰਤੀ ਪੋਸ਼ਕ ਤੱਤ ਬਰਕਰਾਰ ਰਹਿੰਦੇ ਹਨ। ਸਟੀਮਿੰਗ। ਮੱਛੀ ਨੂੰ ਭਾਫ਼ ਵਿੱਚ ਪਕਾਉਣਾ ਇੱਕ ਹੋਰ ਵਧੀਆ ਤਰੀਕਾ ਹੈ। ਇਸ ਵਿੱਚ ਤੇਲ ਦੀ ਬਿਲਕੁਲ ਵੀ ਲੋੜ ਨਹੀਂ ਪੈਂਦੀ ਅਤੇ ਮੱਛੀ ਬਹੁਤ ਨਰਮ ਬਣਦੀ ਹੈ। ਕਰੀ ਬਣਾਉਣਾ। ਜੇਕਰ ਤੁਸੀਂ ਮੱਛੀ ਦੀ ਕਰੀ ਬਣਾ ਰਹੇ ਹੋ, ਤਾਂ ਘੱਟ ਤੇਲ ਦਾ ਇਸਤੇਮਾਲ ਕਰੋ ਅਤੇ ਜ਼ਿਆਦਾ ਮਸਾਲੇ ਨਾ ਪਾਓ। ਇਸ ਨਾਲ ਮੱਛੀ ਦੀ ਸਿਹਤਮੰਦਤਾ ਬਣੀ ਰਹਿੰਦੀ ਹੈ। ਚਾਰ। ਤਲਣ ਤੋਂ ਬਚੋ। ਮੱਛੀ ਨੂੰ ਜ਼ਿਆਦਾ ਤੇਲ ਵਿੱਚ ਤਲਣ ਤੋਂ ਪਰਹੇਜ਼ ਕਰੋ। ਇਸ ਨਾਲ ਇਸ ਦੇ ਪੋਸ਼ਕ ਤੱਤ ਨਸ਼ਟ ਹੋ ਜਾਂਦੇ ਹਨ ਅਤੇ ਇਹ ਭਾਰੀ ਹੋ ਜਾਂਦੀ ਹੈ। ਇਹਨਾਂ ਤਰੀਕਿਆਂ ਨਾਲ ਤੁਸੀਂ ਮੱਛੀ ਦੇ ਪੂਰੇ ਫਾਇਦੇ ਪ੍ਰਾਪਤ ਕਰ ਸਕਦੇ ਹੋ ਅਤੇ ਨਾਲ ਹੀ ਇਸ ਦਾ ਸਵਾਦ ਵੀ ਮਾਣ ਸਕਦੇ ਹੋ।